ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਮੈਂ ਕਰਦੀ ਆ ਵਲੌਗ ਦੀ ਸਟਾਰਟਿੰਗ। ਸਟਾਰਟਿੰਗ ਕਰੀਏ, ਗਲੀ ਤੁਰੇ ਜਾਂਦੇ ਨਹੀਂ, ਠੀਕ ਆ, ਗਲੀ ਤੁਰੇ ਜਾਂਦੇ ਸਟਾਰਟਿੰਗ ਕਰੀ ਆ। ਤੇ ਚੱਲਦੇ ਆ ਮਨਪ੍ਰੀਤ ਕੋਲੇ। ਤੇ ਮੈਨੂੰ ਹਜੇ ਗਿਆਰਾਂ ਕੁ ਵਜੇ ਆ ਤੇ ਲਗਭਗ ਮੇਰੇ ਹਿਸਾਬ ਨਾਲ ਵੀ ਉਹ ਹਜੇ ਪਿਆ ਹੀ ਹੋਊਗਾ। ਤੇ ਜਾ ਕੇ ਠਾਉਣੇ ਆ ਉਹਨੂੰ ਤੇ ਵੇਖਣੇ ਹੈਗੇ ਕੁਛ ਕਰਨਾ ਕਿ ਨਹੀਂ ਕਰਨਾ। ਜੀ ਮੇਰੇ ਹਿਸਾਬ ਨਾਲ ਤਾਂ ਕੜਚੀ ਕੰਮ ਜਿੱਥੇ ਤੱਕ ਮੈਨੂੰ ਲੱਗ ਰਿਹਾ ਹੈ। ਚਲੋ ਚੱਲਦੇ ਆ ਫਿਰ ਇਹਨੇ ਤੇ ਵੇਹਣੇ ਆ ਕਿ ਜਾ ਕੇ ਪਿਆ ਹੀ ਹੋਵੇ ਤਾਂ ਕੋਈ ਕੰਮ ਧੰਦਾ ਉਹ ਕਰਦੇ ਆਂਗੇ। ਲਓ ਬਈ ਆ ਗਏ ਚਾਚਾ, ਐਣੇ ਆ ਆ ਗਏ ਚਾਚੇ ਕੋਲੇ, ਚਾਚੇ ਕੋਲੇ। ਚਾਚੂ, ਓ ਚਾਚੂ, ਜੱਡ ਸਿਕਿਉਰਿਟੀ ਲਈ ਜੱਡ। ਓਏ ਚਾਚਾ, ਖੋਲਦਾ ਨਹੀਂ, ਮੈਂ ਤੇਰੀ ਵੀਡੀਓ ਬਣਾਉਣਾ ਇੰਨੀ ਵਾਰ ਤੇਰੀ ਮੈਂ। ਇਹ ਤੂੰ ਬਾਹਰ ਕਿਉਂ ਨਿਕਲਦਾ, ਕੀ ਗੱਲ ਹੈ?
ਨਾ ਵੀ ਬਾਹਰ ਤਾਂ ਬਾਬੇ ਨੇ ਆਖਿਆ ਵੀ ਗਿਆਰਾਂ ਤੋਂ ਪਹਿਲਾਂ ਬਾਹਰ ਹੀ ਨਿਕਲਣਾ।
ਧੁੱਪ ਦਾ ਵੇਖ ਤੂੰ ਬਾਹਰ ਤੂੰ।
ਧੁੱਪ ਮੈਨੂੰ ਪਤਾ ਧੁੰਦ ਫੁੱਲ ਆ, ਰਾਤ ਫੁੱਲ ਚ ਆਇਆ।
ਓ ਰਾਤ ਤਾਂ ਸੀਗੀ, ਤੂੰ ਸੂਰਜ ਤਾਂ ਵੇਖ ਕੇ ਨਿਕਲਦਾ ਹੁੰਦਾ। ਤੂੰ ਵੇਖਦਾ ਸੀ ਨਿਕਲ ਕੇ ਬਾਹਰ ਤੂੰ। ਬਾਰੀ ਵੇਖ ਦੀ ਵੇਖੀ ਪਰ। ਚਲੋ ਛਿੱਛਰੀ ਕੋਲ।
ਸਤਿ ਸ੍ਰੀ ਅਕਾਲ ਜੀ।
ਦੇਖੋ ਕਿੰਨੀ ਧੁੱਪ ਨਿਕਲੀ ਪਈ ਆ। ਥੋੜੀ ਧੁੱਪ ਨਿਕਲੀ ਪਈ ਨਹੀਂ।
ਅੰਦਰ ਆਇਆ ਰੰਗ ਟੈਨ ਹੋ ਜੂਗਾ ਆਪਣਾ।
ਟੈਨ ਮੇਰਾ ਤਾਂ ਮੇਰਾ ਹੋ ਜਾਂਦਾ ਬਾਹਲਾ ਥੋੜਾ ਜਿਹਾ, ਥੋੜਾ ਰੰਗ ਮੇਰਾ ਖਰਾਬ ਹੁੰਦਾ, ਹੋਰ ਕੋਈ ਚੱਕਰ ਨਹੀਂਗਾ। ਲਓ ਵੀ ਕਮਰੇ ਦੀ ਕਰਤੀ ਸਫਾਈ। ਚਾਚਾ ਸਫਾਈ ਵਧੀਆ ਕਮਰੇ ਦੀ ਮੇਰੀ ਕਰੀ। ਓ ਸਫਾਈ ਵਧੀਆ ਕਰਤੀ ਕਮਰੇ ਦੀ ਮੈਂ, ਸਫਾਈ ਵਧੀਆ ਕਰੀ ਐ।
ਸਰਾ ਤੈਨੂੰ ਰਿਉੜਦਾ ਦੇ ਦੇ ਗਿਆਰਾਂ ਰਿਉੜਦਾ ਨਾਮ ਚ ਗਿਣ ਕੇ ਦੇ ਵੱਧ ਨਹੀਂ।
ਸਿਰਾ ਜਮਾ ਗਿਣ ਕੇ ਠੀਕ ਹੈ। ਫਿਰ ਮੈਂ ਆ ਵੀ ਕਰਦਾ ਸਾਫ ਇੱਧਰ, ਫੇਰ ਦੇਈ ਨਾਮ ਮੈਨੂੰ। ਕੱਢ ਦਿਆਂ ਕਬੂਤਰ ਬਾਹਰ ਫਿਰ। ਹੋਰ ਮਿੱਤਾ ਜੀ ਕੀ ਹਾਲ ਚਾਲ ਹੈ?
ਵਾਹ ਵੇ ਆਪਣੀ
ਹੋਰ ਕੀ ਬਣਦਾ?
ਉਹ ਨਹੀਂ ਬਸ ਬਸ ਬਹੁਤ ਵਧੀਆ ਤੁਹਾਡੇ ਪਿੰਡ ਦਾ।
ਠੀਕ ਹੈ, ਜਾਓ ਚੱਲੇ। ਤੇ ਮੇਲਾ ਕਿਵੇਂ ਰਿਹਾ ਸਾਡੇ ਪਿੰਡ ਦਾ? ਲੜਾਈਆਂ ਲੜੂਈਆਂ ਚੱਲਦੀਆਂ ਵੇਖਿਆ ਤੂੰ? ਪੈਂਦੇ ਨਾ ਜਰਾਕੇ ਐਵੇਂ ਨਾ ਜਾਣੀ ਮਨ ਵਾਲਿਆਂ ਨੂੰ।
ਪੂਰੇ ਪੂਰੇ
ਦੂਜੇ ਆ ਉਹਦੇ ਟੁੱਕੀ ਵਾਲੇ ਇੱਥੇ ਸਾਰੇ ਹੀ ਬਾਹਰ ਦੇਣਗੇ ਵੱਢ ਇੱਥੇ। ਹੁਣ ਨਾ ਹੀ ਮੇਲੇ ਭੁੱਲ ਕੇ ਵੀ ਗਏ ਤੂੰ।
ਹਾਂ ਜੀ ਨਾ ਮਤਲਬ।
ਹਾਂ ਹਾਂਜੀ ਮਿੱਤਰੋ, ਮੀਤੇ ਮਿਸਤਰੀ ਕੋਲ ਜਾ ਕੇ ਘਰੇ ਤੇ ਵਾਪਸ ਆਈ ਜਾਂਦਾ, ਮਨਪ੍ਰੀਤ ਕੋਲ ਜਾਣਾਗਾ ਤੇ ਕਬੂਤਰ ਜਿਹਾ ਭਾਲ ਕੇ ਆਉਣਾ ਇੱਕ। ਚੱਲਣਾ ਬਾਦਲ ਆਪਾਂ, ਠੀਕ ਆ, ਸਮਾਨ ਜਿਹਾ ਲੈ ਕੇ ਆਉਣਾਗਾ, ਫਿਰ ਕਰਦੇ ਤੁਹਾਡੇ ਨਾਲ। ਲਓ ਵੀ ਚੱਲਦੇ ਆ ਹੁਣ ਬਾਦਲ ਆਪਾਂ, ਠੀਕ ਆ, ਬਾਦਲ ਚੱਲਦੇ ਹੁਣ ਆਪਾਂ ਤੇ ਸਮਾਨ ਸਮੂਨ ਲਈ ਜਵਾਕ ਦਾ, ਤੁਹਾਨੂੰ ਫੇਰ ਦਿਖਾਉਣੇ ਆ।
ਹਾਂਜੀ, ਤੇ ਅੱਜ ਮੇਰੇ ਹਿਸਾਬ ਨਾਲ ਇੱਕ ਮਿੰਟ ਰੁਕੋ, ਸਭ ਤੋਂ ਪਹਿਲਾਂ ਫਲੈਸ਼ ਜਗਾਉਣ ਦਿਓ, ਫਿਰ ਤੁਹਾਨੂੰ ਦਿਖਾਉਣੇ ਹੈਗੇ। ਹਾਂਜੀ ਮਿੱਤਰੋ, ਤੇ ਫਲੈਸ਼ ਜਗਾ ਲਈ ਤੇ ਓਹੋ ਫੱਕ ਬੇਬੀ, ਲਾਈਟ ਹੈ ਨਹੀਂ, ਮੈਂ ਲਾਈਟ ਜਗਾਉਂਦਾ ਸੀਗਾ। ਤੇ ਬਈ ਅੱਜ ਕੋਈ ਏਡੀ ਖਾਸ ਵੀਡੀਓ ਨਹੀਂ, ਵੀਡੀਓ ਬਣੀ ਨਹੀਂ ਵੈਸੇ ਤਾਂ ਵੇਖਿਆ ਜਾਵੇ ਤਾਂ ਆਪਣਾ ਵੀ ਊਂ ਡੰਗਾ ਲਾਤਾ, ਗਏ ਤਾਂ ਬਾਹਰ ਸਮਾਨ ਲੈਣ ਵੀ ਸੀਗੇ, ਪਰ ਦਿਖਾਇਆ ਨਹੀਂ ਯਾਰ, ਐ ਮੰਨ ਲਓ ਹੈ ਕੀ ਕਰ ਗਏ ਯਾਰ, ਕੰਮ ਘੜੇਚੀ ਆ ਸਾਰੇ ਲਗਭਗ ਮੇਰੇ ਹਿਸਾਬ ਨਾਲ ਤਾਂ। ਤੇ ਦਾਣੇ ਹੈ ਨਹੀਂ ਭਗਤਾਂ ਕੋਲੇ, ਤੇ ਇਹਨਾਂ ਨੂੰ ਇੱਕ ਮੁਖਾ ਸਭ ਤੋਂ ਪਹਿਲਾਂ ਖੇਸੀ ਖੂਸੀ ਲਾ ਲਈਏ, ਖੇਸੀ ਲਾ ਕੇ ਗੱਟਾ ਚੱਕ ਦਈਏ ਸਾਈਡ ਤੇ, ਆਏ ਹਾਏ, ਤੇ ਪਾਣੀ ਪਾ ਦਈਏ ਨਿੱਘਾ ਇਹਨਾਂ ਨੂੰ। ਤੇ ਦਾਣੇ ਹੈ ਨਹੀਂ ਜਮਾਂ ਵੀ, ਜਦੋਂ ਜਮਾਂ ਨਾ ਦਾਣੇ ਹੋਣ ਨਾ, ਨਜ਼ਾਰਾ ਦਾਣੇ ਪਾਉਂਦਾ ਪਈ ਫੇਰ ਹੀ ਆਉਂਦਾ, ਠੀਕ ਹੈ। ਜੋ ਦਾਣੇ ਪਏ ਹੋਣ ਫਿਰ ਇਹ ਵਿੱਚ ਮਾਰਦੇ ਆ ਬਿੱਠਾਂ ਸਾਰੇ ਵੱਢ ਲੁੱਟ, ਤੇ ਦਾਣੇ ਕਰਦੇ ਖਰਾਬ। ਤੇ ਦਾਣੇ ਨਾਲ ਕੱਢ ਲਈ ਟਰੇ ਜੀ ਬਾਹਰ ਆਪਣੀ ਆ, ਤੁਹਾਨੂੰ ਪਤਾ ਹੀ ਹੈ ਟਰੇ ਕਾਹਦੀ ਵਾਲੀ ਹੈ, ਤੁਸੀਂ ਵੇਖ ਕੇ ਦੱਸ ਹੀ ਸਕਦੇ ਹੋ, ਫੀਟਿੰਗ ਵਾਲੀ ਹੈ, ਵਧੀਆ ਦਾਣੇ ਦੂਣੇ ਪਾਉਣ ਨੂੰ। ਤੇ ਪਾਣੀ ਵੀ ਕੱਢ ਲਈਏ ਬਾਹਰ ਆਪਣਾ, ਤੇ ਪਾਣੀ ਖਰਾਬ ਤਾਂ ਹੋਇਆ ਪਿਆ ਵੈਸੇ ਤਾਂ, ਫੰਗ ਦੇ ਵਿੱਚ ਪਾਏ ਪਏ ਆ, ਤੇ ਇੱਕ ਠੰਡਾ ਪਾਣੀ ਹੋਇਆ ਪਿਆ, ਬਾਹਲਾ ਨਹੀਂ ਹੈ ਜੀ, ਪਾਣੀ ਨੂੰ ਨਿੱਘਾ ਪਾ ਦਿਆਂਗੇ। ਤੇ ਬਾਕੀ ਓਕੇ ਰਿਪੋਰਟ ਆ। ਇੱਕ ਮਿੰਟ ਇੱਕ ਮਿੰਟ ਮਾੜਾ ਲਾ ਦਈਏ ਕਰਨ ਨੂੰ, ਕਿਉਂਕਿ ਹੱਥ ਨੂੰ ਹੋਇਆ ਪਿਆ ਐਵੇਂ ਕੀ ਮੈਂ ਪਾਣੀ ਧੂੰ ਧੂੰ ਜਾ ਵੜਾਂ ਤੇ ਬਿੱਲੀ ਮੁੜ ਕੇ ਹੈਂ, ਸਮਝਦੇ ਹੋ। ਤੇ ਸਭ ਤੋਂ ਪਹਿਲਾਂ ਵੀ ਪਾਣੀ ਆ ਡੋਲ ਦਈਏ ਠੰਡਾ ਆਪਣਾ ਚੱਕ ਕੇ ਬਾਹਰ, ਠੀਕ ਹੈ। ਬਾਹਰ ਚੱਲਦੇ ਆ ਤੇ ਨਿੱਘਾ ਪਾਣੀ ਪਾਉਣੇ ਆ, ਤੁਹਾਨੂੰ ਫੇਰ ਦਿਖਾਉਣੇ ਆ। ਹਾਂਜੀ ਮਿੱਤਰੋ, ਤੇ ਨਿੱਘਾ ਪਾਣੀ ਆਪਾਂ ਲਿਆਏ ਸੀਗੇ, ਤੇ ਭਾਂਡਾ ਵੀ ਧੋਤਾ ਪਾਣੀ ਵਾਲਾ ਜਿਹੜਾ ਆਪਣਾ, ਤੇ ਭਾਂਡਾ ਰੱਖ ਦਈਏ ਇੱਥੇ ਸੈੱਟ ਕਰਕੇ, ਤੇ ਪਾਣੀ ਪਾ ਦਈਏ ਇਹਨਾਂ ਨੂੰ, ਤੇ ਫਿਰ ਪਾਉਣੇ ਆਪਾਂ ਦਾਣੇ ਇਹਨਾਂ ਨੂੰ। ਇੱਕ ਮਿੰਟ, ਲਓ ਬਈ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਵੀ ਨਿੱਘਾ ਪਾਣੀ ਪਾਉਣਾ ਬਹੁਤ ਹੀ ਜ਼ਰੂਰੀ ਆ, ਠੀਕ ਹੈ। ਲਓ ਵੀ ਪਾਣੀ ਪਾ ਤਾ ਇਹਨਾਂ ਨੂੰ ਨਿੱਘਾ, ਤੇ ਹੁਣ ਮੈਂ ਅੰਦਰੋਂ ਥੋੜ੍ਹੀ ਜਿਹੀ ਪਾ ਲਈਏ ਕਣਕ ਆਪਾਂ। ਹੁਣ ਆਪਾਂ ਵੀਡੀਓ ਕੱਟਦੇ ਨਹੀਂ, ਹੁਣ ਆਏ ਨਾ ਆਖਿਓ ਕਿਤੇ ਵੀ ਇਹ ਮਤਲਬ ਜਾਣ ਕੇ ਦਾਣੇ ਪਾ ਕੇ ਦਿਖਾ ਦਿੰਦਾ ਇਕੱਲੇ, ਵੀ ਵੀਡੀਓ ਲੰਬੀ ਕਰਦਾ, ਵੀ ਆਪਾਂ ਦੱਸਦੇ ਹਾਂ ਵੀ ਪ੍ਰੋਪਰ ਵੀ ਬੰਦੇ ਨੂੰ ਪਤਾ ਲੱਗ ਗਿਆ, ਠੀਕ ਹੈ। ਬਾਕੀ ਤਾਂ ਪਤਾ ਹੀ ਇੰਨੇ ਕੰਮ ਦਾ ਕੋਈ ਹੈ ਨਹੀਂ ਵੀ ਦਾਣੇ ਕਿਵੇਂ ਪੈਂਦੇ ਆ। ਇਹ ਮੈਂ ਵੀ ਹੁਣ ਐਟਮ ਹੀ ਲਾ ਦੀ ਇੱਕ, ਕਣਕ ਘਟਾ ਦਈਏ। ਜਦੋਂ ਦਾਣੇ ਮੁੱਕ ਜਾਂਦੇ ਨਾ ਆਪਾਂ ਉਦੋਂ ਪਾਈਦੇ ਆ, ਨਹੀਂ ਪਹਿਲਾਂ ਪਾਉਂਦਾ ਨੂੰ ਫਾਇਦਾ ਨਹੀਂ। ਜੇ ਆਪਾਂ ਉਹ ਪਾਈ ਜਾਵਾਂਗੇ ਤਾਂ ਇਹ ਬਿੱਠਾਂ ਬੁੱਠਾਂ ਵਿੱਚ ਮਾਰੀ ਜਾਂਦੇ ਹੈਗੇ।
ਦਾਣੇ ਖਾਂਦੇ ਨਹੀਂ ਫਿਰ ਇਹ। ਹੁਣ ਆਪਾਂ ਵੀ ਕਣਕ ਕੱਲੀ ਕੱਲੀ ਕਣਕ ਪਾ ਲਿਆਂਦੀ, ਠੀਕ ਆ। ਹੁਣ ਆਪਾਂ ਇਹਨੂੰ ਥੱਲੇ ਕਰਕੇ ਤੇ ਇਹ ਚ ਪਾ ਲਈਏ ਥੋੜੀ ਮੱਕੀ, ਠੀਕ ਆ। ਮੱਕੀ ਪਾ ਲਈਏ, ਠੀਕ ਆ। ਲਓ ਬਈ, ਇਹ ਮੱਕੀ ਪੈ ਗਈ ਤੇ ਹੁਣ ਆਪਾਂ ਬਾਜਰਾ ਬਾਜਰਾ ਆਪਾਂ ਬਹੁਤ ਚਿਰ ਪਹਿਲਾਂ ਲਿਆਈ ਸੀ ਨਾ, ਮੈਂ ਪੰਦਰਾਂ ਵੀਹ ਦਿਨ ਹੋ ਗਏ, ਹੁਣ ਵੀਹ ਦਿਨ ਹੋ ਗਏ ਆਰਾਮ ਨਾਲ, ਪੰਦਰਾਂ ਵੀਹ ਦਿਨ ਆਰਾਮ ਦਿਨ ਹੋ ਗਏ, ਜ਼ਿਆਦਾ ਨਹੀਂ ਸੀਗਾ। ਥੋੜਾ ਮੈਂ ਬਾਜਰਾ ਵੱਧ ਪਾਉਣਾ ਇਹਨਾਂ ਨੂੰ ਮੈਂ, ਪਤਾ ਨਹੀਂ ਕੀ ਗੱਲ ਮੈਥੋਂ ਵੱਧ ਪੈ ਜਾਂਦਾ, ਮਿਣਿਆ ਤੁਣਿਆ ਕੋਈ ਨਹੀਂ, ਮੁੱਠੀਆਂ ਹਿਸਾਬ ਨਾਲ ਪਾਈਦਾ, ਜਿੰਨਾ ਪੈ ਗਿਆ ਪੈ ਗਿਆ, ਜਿੰਨਾ ਰਹਿ ਗਿਆ ਰਹਿ ਗਿਆ, ਸਿੱਧੇ ਹਿਸਾਬ ਆ। ਲੈ ਵੀ ਟਰੇ ਉੱਪਰ ਐਉਂ ਕਰਤੀ। ਦਾਣੇ ਵੈਸੇ ਇਹਨਾਂ ਵਾਸਤੇ ਬਹੁਤ ਜ਼ਿਆਦੇ ਆ, ਠੀਕ ਆ, ਜੇ ਵੇਖੇ ਜਾਣ ਤਾਂ ਬਹੁਤ ਹੀ ਜ਼ਿਆਦੇ ਆ। ਤੇ ਪਰ ਮੈਥੋਂ ਦਾਣੇ ਘੱਟ ਜਾਨਵਰ ਨੂੰ ਪੈਂਦੇ ਨਹੀਂ, ਭਾਵੇਂ ਖਰਾਬ ਹੀ ਹੋ ਜਾਣ, ਠੀਕ ਆ ਬਈ। ਇਹਨੂੰ ਬਈ ਕੰਮ ਠੀਕ ਆ ਬਈ, ਜਾਨਵਰ ਕੋਈ ਏਡੀ ਗੱਲ ਨਹੀਂ। ਕਈ ਭਰਾ ਵਿੱਚ ਹੁੰਦੇ ਆ, ਭਰਾ ਨਹੀਂ ਕੋਈ ਘਰਾਂ 'ਚ ਹੀ ਹੁੰਦੇ ਆ, ਮੈਂ ਘਰਾਂ 'ਚ ਜਾਂ ਕਬੂਤਰ ਮਾੜੇ ਹੁੰਦੇ ਐ ਹੁੰਦੇ ਆ, ਦੱਸਿਓ ਮਾੜਾ ਕਰਾ ਵੀ ਕਬੂਤਰ ਮਾੜੇ ਹੁੰਦੇ ਕਿ ਚੰਗੇ ਹੁੰਦੇ ਆ, ਠੀਕ ਆ। ਲਓ ਵੀ ਦਾਣੇ ਪਾਤੇ, ਆ ਵੇਖੋ ਦਾਣੇ ਪਾਉਣ ਸਾਰ ਹੀ ਮੰਨ ਕੇ ਚੱਲੋ ਜਾਨਵਰ ਇੱਥੇ ਆ ਗਿਆ ਆਪਣਾ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਇੱਕ ਮਿੰਟ, ਆ ਜਾਓ ਆ ਜਾਓ ਆ ਜਾਓ। ਵੇਖੋ ਭੁੱਖੇ ਸੀਗੇ ਨਾ, ਲੈ ਐਂ ਉਤਰਦੇ ਵੇਖੋ। ਬਾਕੀ ਹੁਣ ਮੈਂ ਚੈੱਕ ਚੁੱਕ ਕਰ ਲਈਏ ਹੁਣ ਆਪਾਂ ਵੇਖ ਲਈਏ, ਕਿਉਂਕਿ ਬਈ ਜਾਨਵਰਾਂ ਨੂੰ ਵੇਖਣਾ ਵੀ ਬਹੁਤ ਜ਼ਰੂਰੀ ਆ। ਇਕੱਲੇ ਐਂ ਨਹੀਂ ਹੁੰਦਾ ਵੀ ਦਾਣੇ ਪਾਤੇ ਪਾਣੀ ਪਾਤਾ ਵੀ ਬਸ ਹਾਂ ਮੈਂ ਦਾਣੇ ਪਾ ਤੇ ਕਬੂਤਰ ਰੱਖ ਲਏ, ਜ਼ਰੂਰੀ ਨਹੀਂ। ਜਾਨਵਰ ਨੂੰ ਵੇਖੋ ਵੀ ਵੀ ਕਿਵੇਂ ਸਹੀ ਕੰਡੀਸ਼ਨ 'ਚ ਹੈ, ਵੀ ਕੋਈ ਘਾਟ ਵਾਧ ਤਾਂ ਨੀ ਜਾਨਵਰ 'ਚ, ਜਿਵੇਂ ਮੰਨ ਲਾ ਵੀ ਸਹੀ ਆ, ਆਂਡੇ ਉਂਡੇ ਪਏ ਆ, ਤੇ ਮੰਨ ਲਾ ਉਹ ਕਬੂਤਰ ਸਾਹਮਣੇ ਕਬੂਤਰ ਬੈਠਾ ਉਹਦੇ ਇੱਧਰ, ਇਹ ਆਹ ਕਬੂਤਰ ਹੈਗਾ, ਤੇ ਮੇਰੇ ਹਿਸਾਬ ਨਾਲ ਵੀ ਇੱਧਰ ਆਹ ਆਹ ਕਬੂਤਰੀ ਆ, ਠੀਕ ਆ। ਤੇ ਇੱਧਰ ਆਹ ਇੱਧਰਲੇ ਦੀ ਜਿਹੜੀ ਆਹ ਕਬੂ ਆਹ ਕਬੂਤਰੀ ਬੈਠੀ ਆ, ਇੱਧਰਲੇ ਆਹ ਲੈ ਦੀ ਜਿਹੜਾ ਆ ਇੱਧਰ ਆ, ਇੱਕ ਮਿੰਟ ਖੜ੍ਹ ਜਾਓ, ਫੋਕਸ ਕਰ ਦੋ। ਜਿਹੜਾ ਇੱਧਰ ਆ ਬੈਠਾ ਇਹ ਇੱਧਰਲੇ ਦੀ ਆ, ਇਹ ਕਬੂਤਰ ਇੱਧਰਲਾ ਕੋ ਉਹ ਉਹ ਵੀ ਥੱਲੇ ਆ ਦਾਣੇ ਖਾਣਾ। ਹੁਣ ਇਹ ਵਿਚਾਰੇ ਕੀ ਕਰਨ ਬਈ ਆ, ਠੀਕ ਆ, ਭੁੱਖ ਲੱਗਦੀ ਇਹਨਾਂ ਨੂੰ ਵੀ, ਵੇਖੋ ਖਾਂਦੇ ਦਾਣੇ। ਚਲੋ ਕਿਹੜਾ ਹੁਣ ਵੀ ਹੁਣ ਆਪਾਂ ਵੀ ਰੋਟੀ ਰਾਟੀ ਖਾ ਲਈਏ ਤੇ ਇਹਨਾਂ ਦੀ ਓਕੇ ਕਰਤੀ ਰਿਪੋਰਟ। ਤੇ ਇਹਨੂੰ ਮੈਂ ਹੁਣ ਦੋ ਮਿੰਟ ਬਹਿਣਾ ਇਹਨਾਂ ਕੋਲੇ, ਬਹਿ ਕੇ ਵੀ ਇਹਨਾਂ ਨੂੰ ਵੇਖ ਕੇ ਵੀ ਦਾਣੇ ਸਹੀ ਪ੍ਰੋਪਰ ਖਾਂਦੇ ਆ। ਤੇ ਚਾਨਣ ਹੈ ਨਹੀਂ ਤਾਂ ਕਰਕੇ ਮਤਲਬ ਚਾਨਣ ਨਾ ਕਰਾਂਗੇ ਤੇ ਇਹਨਾਂ ਨੇ ਦਾਣੇ ਨਹੀਂ ਖਾਣੇ। ਹੁਣ ਚਾਨਣ ਕਰੂੰ ਵਧੀਆ ਇਹਨਾਂ ਕੋਲੇ ਮੈਂ, ਤੇ ਦਾਣੇ ਦੂਣੇ ਖਾ ਲਏ ਇਹਨਾਂ ਕੋਲੋਂ, ਫੇਰ ਜਾਊਂਗਾ ਮੈਂ, ਓਨਾ ਚਿਰ ਜਾਂਦਾ ਨਹੀਂ ਇਹਨਾਂ ਕੋਲ ਮੈਂ। ਫਲੈਸ਼ ਜਾ ਕੇ ਰੱਖੂ ਇਹਨਾਂ ਕੋਲੇ, ਕੋਈ ਹਨੇਰਾ ਇੱਕ ਲੇਟ ਹੋ ਗਿਆ ਵੀ ਇੱਕ ਕਬੂਤਰ ਫੜਨ ਜਾ ਵੜੇ ਸੀ ਮਨਪ੍ਰੀਤ ਨਾਲ, ਮੰਨ ਲਾ ਮਨਪ੍ਰੀਤ ਨਾਲ ਹੀ ਆਪਣੇ ਕਬੂਤਰ ਆ, ਇਕੱਠੇ ਹੀ ਅਸੀਂ, ਅਸੀਂ ਕਿਹੜਾ ਅੱਡ ਕਿਸੇ ਨਾਲੋਂ। ਤੇ ਅਸੀਂ ਕਬੂਤਰ ਫੜਨ ਗਏ ਸੀ ਉੱਥੇ ਬਈ, ਮੰਨ ਲਾ ਕੱਸੀ ਤੇ ਕਬੂਤਰ ਜਾ ਵੜਿਆ ਸੀਗਾ।
ਤੇ ਉੱਥੇ ਬੈਠਾ, ਉਹ ਉੱਚੀ ਬਾਹਲੀ ਬੈਠਾ, ਸਾਡੇ ਹਿਸਾਬ 'ਚ ਕੰਮ ਆਇਆ ਨਹੀਂ, ਠੀਕ ਆ। ਤੇ ਉਸ ਕਾਰਨ ਮੰਨ ਕੇ ਚਲੋ ਵੀ ਆ ਮੈਂ ਫਲੈਸ਼ ਜਗਾ ਕੇ ਦੂਜੇ ਫੋਨ ਦੀ ਡਰ ਗਏ, ਮੈਂ ਰੱਖ ਦੇਣਾ ਇੱਥੇ ਤੇ ਇਹਨੇ ਦਾਣੇ ਦੂਣੇ ਖਾ ਲੈਣਗੇ ਤੇ ਆਪਾਂ ਫੇਰ ਫੋਨ ਚੱਕ ਲਾਂਗੇ। ਕਿ ਇਹਨਾਂ ਨੂੰ ਦਾਣੇ ਦੂਣੇ ਖਾਣ ਦਿਓ ਤੇ ਤੁਹਾਡੇ ਨਾਲ ਆਪਾਂ ਫੇਰ ਸ਼ੇਅਰ ਕਰ ਦਿਆਂਗੇ। ਤੇ ਆਪਣੀ ਜਿਹੜੀ ਵੀਡੀਓ ਤੇ ਐਂਡਿੰਗ ਆ ਉਹ ਆਪਾਂ ਐਂ ਕਰਾਂਗੇ, ਅੰਦਰ ਬਹਿ ਕਰ ਲਾਂਗੇ, ਠੀਕ ਹੈ। ਰੋਟੀ ਰਾਟੀ ਖਾ ਲਈਏ ਆਪਾਂ ਵੀ ਤੇ ਫੇਰ ਕਰਦੇ ਹਾਂ, ਠੀਕ ਹੈ, ਓਕੇ। ਤੇ ਲਓ ਬਈ ਮਿੱਤਰੋ, ਤੇ ਰੋਟੀ ਹਜੇ ਆਪ ਖਾਧੀ ਨਹੀਂ ਤੇ ਇੱਥੇ ਖੜੇ ਸੀਗੇ ਤੇ ਦਾਣੇ ਖਾ ਲਏ ਇਹਨਾਂ ਨੇ ਸਾਰਿਆਂ ਨੇ, ਵਾਢੇ ਲੋਟ ਪਾਣੀ ਪੀ ਪੀ ਕੇ ਚੜ੍ਹ ਗਏ ਸਾਰੇ। ਤਾਂ ਭੈਣ ਜੀ ਗਲਤੀ ਬਹੁਤ ਕਰੀ ਤੇ ਬਾਰੀ ਖੁੱਲ੍ਹੀ ਪਈ ਸੀ ਇਹਦੇ। ਚਲੋ ਲਓ ਵੀ ਦਾਣੇ ਦੂਣੇ ਖਾ ਕੇ ਓਕੇ ਰਿਪੋਰਟ ਹੋ ਗਈ ਇਹਨਾਂ ਦੀ। ਇਹ ਸਾਰੇ ਬਹਿ ਗਏ ਆਪਦੇ ਆਲ੍ਹਣਿਆਂ 'ਚ ਤੇ ਆਹ ਮੇਰੇ ਤੇ ਮਨਪ੍ਰੀਤ ਨਾਲ ਦੇ ਬੈਠੇ ਸਾਈਡ ਤੇ। ਦਾਣੇ ਦੇਖ, ਇੰਨੇ ਦਾਣੇ ਪਏ ਆ ਤੇ ਇਹਨਾਂ ਨੂੰ ਕੱਲ੍ਹ ਨੂੰ ਲੋੜ ਨਹੀਂ। ਤੇ ਹੁਣ ਢੱਕ ਦਈਏ, ਬਾਹਲਾ ਵੱਡਾ ਜਲੋਇਆ ਨਹੀਂ ਬਣਾਉਂਦੇ। ਤੇ ਦਵਾ ਦਵ ਕਰਦੇ ਲੋਕ ਇਹਨਾਂ ਨੂੰ ਸਾਰਿਆਂ ਨੂੰ। ਤੇ ਹੁਣ ਆਪ ਖਾ ਲਈ ਰੋਟੀ। ਚੱਕੋ ਬਈ, ਐਂ ਕਰਦੀ ਆ ਪੱਲੀ ਇੱਧਰ, ਐਂ ਕਰਦੀ ਇਹਨੂੰ ਗੱਟੇ ਗੁੱਟੇ ਸੈੱਟ ਕਰਕੇ। ਇਹ ਲਓ ਬਈ, ਆ ਗੱਟਾ ਪਿਆ, ਗੱਟਾ ਲਾਓ ਐ ਨਾਲ। ਓਕੇ ਰਿਪੋਰਟ ਹੋ ਗਈ। ਤੇ ਚਲੋ ਬਈ, ਤੇ ਜੇ ਬਈ ਹੁਣ ਬਾਹਲੀ ਨਾ ਮੈਂ ਐਂਡਿੰਗ ਕਰਾਂ ਅੰਦਰ ਜਾ ਕੇ, ਐਂਡਿੰਗ ਆਪਾਂ ਇੱਥੇ ਨਿਬੇੜ ਦਿੰਦੇ ਕੰਮ ਸਾਰਾ। ਤੇ ਜੇ ਵੀ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਬਾਕੀ ਤੁਹਾਡੀ ਰ- ਮਰਜ਼ੀ ਆ। ਤੇ ਮਿਲਦੇ ਹਾਂ ਕਿਸੇ ਮੰਨ ਲਾ ਵੀ ਨਵੀਂ ਵੀਡੀਓ ਨਾਲ। ਓਕੇ, ਬਾਏ ਬਾਏ ਸਰ, ਰੱਬ ਰਾਖਾ। ਤੇ ਬਾਏ ਬਾਏ ਸਾਰੇ ਵੀਰਾਂ ਨੂੰ, ਬਾਏ ਬਾਏ। ਬਈ ਮੇਰਾ ਚੌੜ ਨਹੀਂ, ਵੀਡੀਓ ਦੀ ਐਂਡਿੰਗ ਕਰਤੀ ਸੀਗੀ ਤੇ ਮੇਰਾ ਦਿਮਾਗ ਜਮਾਂ ਨਹੀਂ ਕੰਮ ਕਰਦਾ, ਠੀਕ ਹੈ। ਸਭ ਤੋਂ ਪਹਿਲਾਂ ਖੇਸੀ ਤੇ ਭੁੱਲ ਗਿਆ, ਜਿਹੜਾ ਫੋਨ ਆਪਾਂ ਅੰਦਰ ਲਾਇਆ ਸੀ ਇਹਨਾਂ ਨੂੰ ਚੱਲਣ ਵਾਸਤੇ ਇਹਨਾਂ ਦੇ, ਠੀਕ ਹੈ, ਉਹ ਫੋਨ ਵੀ ਨਾ ਅੰਦਰ ਰੱਖ ਕੇ ਖੁੱਡੇ 'ਚ ਮੈਂ ਦੂਰੀ ਯਾਰ। ਫਿਰ ਕੀ ਯਾਰ ਦਿਮਾਗ ਕਿੱਦੇ ਕੰਮ ਕਰੂ ਮੇਰਾ ਇਹਨਾਂ ਦਾ। ਫੋਨ ਵੀ ਅੰਦਰ ਰੱਖ ਕੇ ਮੈਂ ਤਾਂ ਉਵੇਂ ਭੁੱਲ ਗਿਆ ਗੱਲਾਂ ਗੱਲਾਂ 'ਚ, ਵੀਡੀਓ ਦੀ ਐਂਡਿੰਗ ਕਰਦਾ ਕਰਦਾ। ਫੋਨ ਚੱਕ ਲਈਏ, ਲਓ ਫੋਨ ਅੰਦਰ ਰੱਖਿਆ ਮੈਂ ਤਾਂ ਉਵੇਂ ਹੀ ਗੱਲਾਂ ਗੱਲਾਂ 'ਚ ਹੀ, ਠੀਕ ਹੈ। ਚਲੋ ਬਾਏ, ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਤੇ ਕਮਲ ਮਾਰਿਆ ਕੋਈ ਚੱਕਰ ਨਹੀਂ, ਬਾਏ ਬਾਏ।